ਕੀ ਹੋ ਗਿਆ ਨੇਹਾ?
ਵੀਰੇ, ਫੇਰ ਉਹੀ ਕੰਮ ਹੋ ਗਿਆ ਮੈਨੂੰ ਲੱਗਦਾ।
ਕਿਹੜਾ?
ਭਾਬੀ ਪਤਾ ਨਹੀਂ ਕਿੱਥੇ ਭੱਗ ਗਈ। ਇਹਨਾਂ ਦੇ ਘਰੇ ਵੀ ਹੈ ਨਹੀਂ। ਚਾਚੀ ਤਾਂ ਕਹਿੰਦੀ ਸਾਡੇ ਘਰੇ ਆਈ ਨਹੀਂ। ਕਿੰਨਾਂ ਦੇ ਘਰੇ ਗਈ ਹੋਊਗੀ? ਕਿਤੇ ਫਤਿਹ ਬਿਮਾਰ ਤਾਂ ਨਹੀਂ ਹੋ ਗਿਆ ਹੋਊਗਾ?
ਨਾ ਭੈਣੇ, ਹਲੇ ਤੱਕ ਤਾਂ ਨਹੀਂ ਮਿਲੀ। ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਆਪਾਂ ਘਰੇ ਚੱਲਦੇ ਆਂ, ਆ ਜਾ।
ਠੀਕ ਹੈ ਵੀਰੇ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਇਹਨਾਂ ਦਾ ਫੋਨ ਇੰਨੀ ਰਾਤ ਨੂੰ? ਹੈਲੋ, ਹਾਂਜੀ, ਮੈਂ ਠੀਕ ਹਾਂ, ਤੁਸੀਂ ਦੱਸੋ? ਹਾਂ, ਹਾਂ, ਫਤਿਹ ਵੀ ਠੀਕ ਆ। ਅੱਛਾ, ਠੀਕ ਹੈ ਜੀ, ਠੀਕ ਆ। ਇਹ ਤਾਂ ਮੈਨੂੰ ਫਤਿਹ ਦਾ ਹਾਲ ਪੁੱਛੀ ਜਾਂਦੇ ਆ। ਪਰ ਮੈਂ ਇਹਨਾਂ ਨੂੰ ਕੀ ਦੱਸਾਂ ਕਿ ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਫਤਿਹ ਹੈ ਕਿੱਥੇ। ਫਤਿਹ ਪੁੱਤ, ਕਿੱਥੇ ਭੱਗ ਗਿਆ ਤੂੰ?
ਮੈਂ ਕਮਲੀ ਜੀ ਰੋਟੀ ਨਹੀਂ ਖਾਂਦੀ ਹੈਗੀ। ਦੱਸ, ਰੋਟੀ ਤਾਂ ਖਾਣਾ, ਰੋਟੀ ਨਾਲ ਕੀ ਰੋਸਾ ਹੈਗਾ? ਫਿਕਰ ਤਾਂ ਮੈਨੂੰ ਵੀ ਹੋ ਰਹੀ ਹੈਗੀ। ਕਿਹੜੇ ਵੇਲੇ ਦਿਨ ਚੜ੍ਹੇ, ਕਿਹੜੇ ਵੇਲੇ ਪਤਾ ਕਰੀਏ ਵੀ ਸੀਰਤ ਹੈਗੀ ਕਿੱਥੇ ਹੈ। ਹਜੇ ਦਸ ਵਜੇ ਨੇਗੇ, ਛੇਤੀ ਛੇਤੀ ਲੰਘ ਜੇ ਟਾਈਮ, ਦਿਨ ਚੜ੍ਹ ਜੇ ਕਰਾਂ। ਮੈਨੂੰ ਤਾਂ ਨੇਹਾ ਨਾਲੋਂ ਵੀ ਕਾਹਲ ਹੋਈ ਪਈ ਹੈ ਵੀ ਕਿਤੇ ਸੀਰਤ ਨੇ ਫਤਿਹ ਨੂੰ ਨਾ ਕੁਛ ਕਰਤਾ ਹੋਵੇ। ਨੀਂਦ ਵੀ ਨਹੀਂ ਆਉਂਦੀ ਹੈਗੀ। ਨੇਹਾ ਵੀ ਨਹੀਂ ਸੁੱਤੀ, ਉਹ ਵੀ ਪਾਸੇ ਮਾਰੀ ਜਾਂਦੀ ਹੈਗੀ। ਬਸ ਡੇਢ ਵਜਣ ਵਾਲਾ ਹੈਗਾ, ਦੋ ਚ- ਘੰਟੇ ਦੀ ਤਾਂ ਗੱਲ ਰਹਿ ਗਈ ਬਸ ਸਾਰੀ। ਹੈਂ, ਸੱਤ ਵੱਜਣ ਵਾਲੇ ਹੋ ਗਏ, ਨੀਂਦ ਆ ਗਈ ਸੀਗੀ। ਹੈਂ, ਨੇਹਾ ਕਿੱਧਰ ਗਈ? ਬਾਹਰ ਵੀ ਕਿਤੇ ਹੈ ਨਹੀਂ ਗੀ। ਹੁਣ ਐ ਨਹੀਂ ਸਮਝ ਆਉਂਦੀ ਵੀ ਗਈ ਕਿੱਧਰ ਇਹ। ਕੀ ਕਰਾਂ ਮੈਂ, ਇਹਨੂੰ ਭਾਲਾਂ ਕਿ ਪਹਿਲਾਂ ਸੀਰਤ ਨੂੰ ਭਾਲਾਂ? ਪਰ ਇਹਦੇ 'ਚ ਇਹਦਾ ਵੀ ਕਸੂਰ ਨਹੀਂ। ਇੱਕ ਮਾਂ ਹੈਗੀ, ਆਪਦੇ ਬੱਚੇ ਤੋਂ ਦੂਰ ਵੀ ਕਿਵੇਂ ਰਹਿ ਸਕਦੀ ਹੈਗੀ? ਪਰ ਮੈਂ ਫਸ ਗਿਆ ਇੱਥੇ, ਸਮਝ ਨਹੀਂ ਆਉਂਦੀ ਵੀ ਹੁਣ ਕੀ ਕਰਾਂ। ਫੋਨ ਲਾ ਕੇ ਦੇਖਣ ਦੇ ਨੇਹਾ ਨੂੰ। ਹੂੰ ਫੋਨ ਵੀ ਬੰਦ ਕਰ ਰੱਖਿਆ। ਗਈ ਕਿੱਧਰ ਆ? ਮੈਂ ਨਾਲੇ ਕਿਹਾ ਸੀਗਾ ਵੀ ਆਪਾਂ ਸਵੇਰੇ ਸੀਰਤ ਕੋਲ ਚੱਲਾਂਗੇ। ਚਲੋ ਬਾਹਰ ਦੇਖਦੇ ਹਾਂ।
ਮਾਸੀ।
ਹੈਂ ਨੇਹਾ,
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਤਾਂ ਹੈ ਤੂੰ? ਸਾਰੇ ਘਰੇ ਮੰਗੇ ਹੋਰੀ ਠੀਕ ਸੀ?
ਹਾਂਜੀ।
ਤੇ ਨਾਲੇ ਤੂੰ ਕੱਲੀ ਆਈ ਐ, ਫਤਿਹ ਨੂੰ ਨੀ ਲੈ ਕੇ ਆਈ?
ਫਤਿਹ, ਅਮ, ਭਾਬੀ ਇੱਥੇ ਆਈ ਨਹੀਂ?
ਨਾ, ਉਰੇ ਤਾਂ ਆਈ ਨਹੀਂ ਉਹ। ਲੈ ਰੋਂਦੀ ਕਾ ਤੂੰ? ਬਸ ਮੇਰੀ ਧੀ, ਆ ਜਾ, ਆਪਾਂ ਅੰਦਰ ਬਹਿ ਕੇ ਗੱਲ ਕਰਦੇ ਆਂ। ਕੀ ਗੱਲ ਹੈ? ਹੈਂ, ਆ ਜਾ ਮੇਰੀ ਧੀ, ਅੰਦਰ ਆ ਜਾ, ਆ ਜਾ ਪੁੱਤ, ਮੈਂ ਮੰਜਾ ਪਾਉਂਦੀ ਆ।
ਬਹਿ ਜਾ ਪੁੱਤ। ਤੂੰ ਮੰਗੇ ਨੂੰ ਨਾਲ ਲੈ ਆਉਂਦੀ, ਕੱਲੀ ਆ ਗਈ ਹੈ। ਬਸ ਕਾਤੋਂ ਰੋਨੀ ਐ ਤੂੰ? ਮੈਨੂੰ ਗੱਲ ਦੱਸ ਸਾਰੀ।
ਮਾਸੀ, ਮੈਨੂੰ ਤਾਂ ਐਸੀ ਭਾਬੀ ਤੁਹਾਡੇ ਕੋਲੇ ਆਈ ਹੋਊਗੀ।
ਉਹ ਚੰਦਰੀ ਕਾਹਨੂੰ ਆਈ ਐ ਮੇਰੇ ਕੋਲੇ? ਕਿੱਥੇ ਵਗ ਗਈ? ਕਦੋਂ ਕਦੀ ਗਈ ਐ?
ਮਾਸੀ, ਮੇਰਾ ਫਤਿਹ ਵੀ ਲੈ ਗਈ ਨਾਲ।
ਹਾਏ ਮੈਂ ਮਰ ਜਾ, ਫਤਿਹ ਵੀ ਨਾਲ ਹੀ ਲਈ ਫਿਰਦੀ ਐ।
ਹਾਂ ਮਾਸੀ, ਮੈਂ ਨਾ ਝੋਲੀ ਪਾਤਾ ਸੀ, ਮੈਨੂੰ ਤਾਂ ਐ ਸੀਗਾ ਵੀ ਚੱਲ ਭਾਬੀ ਕੋਲੇ ਕੋਈ ਜਵਾਕ ਨਹੀਂ ਹੈਗਾ, ਮੇਰੇ ਵੀਰੇ ਦੇ ਘਰੇ ਵੀ ਖੁਸ਼ੀਆਂ ਆ ਜਾਣਗੀਆਂ, ਪਰ ਮੈਨੂੰ ਕੀ ਪਤਾ ਸੀ ਵੀ ਹੋਰ ਹੀ ਪਹਾੜ ਟੁੱਟ ਜੂਗਾ ਉੱਥੇ ਤਾਂ।
ਉਹ ਆਈਆਂ ਜਿਹੀਆਂ ਖੁਸ਼ੀਆਂ ਮਨਾਉਣ ਵਾਲੀ ਕਿੱਥੇ ਐ ਕਿ ਲੈਣੀ, ਉਹਨੇ ਤਾਂ ਮੇਰਾ ਵੀ ਨੱਕ ਵਢਾ ਕੇ ਰੱਖਤਾ ਜਮਾ। ਨੀ ਮੈਂ ਮਰ ਜਾ। ਤੇ ਫਿਰ ਮੰਗੇ ਨੂੰ ਤੂੰ ਨਾਲ ਤਾਂ ਲੈ ਆਉਂਦੀ।
ਮੰਗਾ ਵੀਰਾ ਵੀ ਲੱਭਦਾ ਫਿਰਦਾ ਗਾ, ਵੀਰੇ ਨੂੰ ਤਾਂ ਲੱਭੀ ਨਹੀਂ। ਮੈਨੂੰ ਐ ਸੀ ਤੁਹਾਡੇ ਕੋਲੇ ਆਊਗੀ, ਮੈਂ ਤਾਂ ਤਾਂ ਤੁਹਾਡੇ ਕੋਲੇ ਆ ਗਈ।
ਹਾਏ ਲੈ ਦੱਸ ਮੇਰੀ ਕਮਲੀ ਧੀ, ਜੇ ਮੇਰੇ ਕੋਲੇ ਆਈ ਹੁੰਦੀ ਮੈਂ ਉਹਦੀ ਮੰਗੇ ਨੂੰ ਦੱਸਦੀ ਫੋਨ ਕਰਕੇ, ਜਾਂ ਮੈਂ ਤੈਨੂੰ ਦੱਸਦੀ। ਮੈਂ ਭਲਾ ਕਿਉਂ ਅੱਲਾ ਰੱਖਦੀ ਸੀ, ਮੈਂ ਉਹਦੀ ਫੜ ਕੇ ਗੁੱਤਨੀ ਤੇਰੇ ਕੋਲੇ ਲੈ ਕੇ ਆਉਂਦੀ ਉਹਦੀ ਘਰੇ।
ਮਾਸੀ, ਤੈਨੂੰ ਫੋਨ ਲਾਇਆ ਸੀ, ਤੇਰਾ ਫੋਨ ਬੰਦ ਆਈ ਜਾਂਦਾ ਸੀਗਾ। ਮੈਂ ਸੋਚਿਆ ਚੱਲ ਮੈਂ ਤੇਰੇ ਕੋਲ ਹੀ ਆ ਜਾ, ਪਰ ਮੈਨੂੰ ਕੀ ਪਤਾ ਸੀ।
ਚੱਲ ਆ ਤਾਂ ਤਾਂ ਬਾਲਾ ਸੋਹਣਾ ਕਰਿਆ ਜਿਹੜੀ ਤੂੰ ਮੇਰੇ ਕੋਲੇ ਆ ਗਈ। ਕੋਈ ਨਹੀਂ, ਰੋ ਨਾ ਤੂੰ, ਆਪਾਂ ਉਹਨੂੰ ਦੇਖਦੇ ਆ ਕਿੱਥੇ ਗਈ ਹੈਗੀ। ਕੋਈ ਨਹੀਂ, ਉਹਦੀ ਮੈਂ ਸਮਾਰ ਕੇ ਗੁੱਤ ਪੱਟੂੰਗੀ। ਮੈਂ ਤੈਨੂੰ ਉਹਦੇ ਵੀ ਕਿਹਾ ਸੀ ਮੈਂ ਤੁਹਾਡੇ ਨਾਲ ਆ, ਤੂੰ ਤਾਂ ਮੇਰੀ ਇੰਨੀ ਸਿਆਣੀ ਧੀ ਐ, ਇੰਨਾ ਸਿਆਣਾ ਤੇ ਲਾਇਕ ਮੇਰਾ ਪੁੱਤ ਹੈਗਾ ਉਹ ਜਦ ਮੰਗਾ ਹੈਗਾ ਹੈ।
ਮਾਸੀ, ਭਾਬੀ ਕਿੱਥੇ ਗਈ ਹੋਊਗੀ? ਮੇਰਾ ਫਤਿਹ ਮੈਨੂੰ ਵਾਪਸ ਦਵਾ ਦੇ ਮਾਸੀ, ਮੈਂ ਤਾਂ ਫਤਿਹ ਬਿਨਾਂ ਨਹੀਂ ਰਿਹਾ ਜਾਂਦਾ।
ਕੋਈ ਨਹੀਂ ਪੁੱਤ, ਤੇਰਾ ਫਤਿਹ ਨੂੰ ਕੁਛ ਨਹੀਂ ਹੁੰਦਾ, ਤੇਰਾ ਫਤਿਹ ਠੀਕ ਠਾਕ ਹੋਊਗਾ ਪੁੱਤ। ਹੈਂ ਨਾ ਮੇਰੀ ਧੀ।
ਮੈਨੂੰ ਤਾਂ ਐ ਸੀ, ਮੈਂ ਤਾਂ ਤਾਂ ਝੋਲੀ ਪਾਇਆ ਸੀ ਮਾਸੀ, ਮੈਨੂੰ ਤਾਂ ਐ ਸੀ ਮੇਰੀ ਅੱਖਾਂ ਸਾਹਮਣੇ ਤਾਂ ਰਹੂਗਾ, ਪਰ ਮੈਨੂੰ ਕੀ ਪਤਾ ਸੀ ਮੇਰੀ ਅੱਖਾਂ ਤੋਂ ਦੂਰ ਕਰ ਦੂਗੀ ਭਾਬੀ।
ਹਾਏ ਹਾਏ, ਇਹ ਚੰਦਰੀ ਕਲੈਣੀ ਇਹੀ ਜੀ ਕਿੱਥੋਂ ਜੰਮ ਪਈ ਮੇਰੇ, ਮੈਨੂੰ ਤਾਂ ਲਾਇ ਤਾਂ ਹੀ ਦਬਾਉਂਦੀ ਐ ਇਹ ਜਿੱਦਾਂ ਦੀ ਜੰਮੀ ਐ, ਇਹ ਨਹੀਂ ਸੁਧਰਦੀ ਹੈਗੀ। ਕੋਈ ਨਹੀਂ, ਇਹਦਾ ਇਲਾਜ ਤਾਂ ਹੁਣ ਮੈਂ ਕਰੂੰਗੀ। ਕੋਈ ਨਹੀਂ, ਮੈਂ ਤੇਰੇ ਵਾਸਤੇ।
ਮਾਸੀ, ਅਸੀਂ ਨਾ ਇੰਨਾ ਯਕੀਨ ਕੀਤਾ ਸੀ ਭਾਬੀ ਤੇ, ਤੈਨੂੰ ਵੀ ਪਤਾ ਵੀਰਾ ਉਸ ਦਿਨ ਘਰੋਂ ਬਾਹਰ ਕੱਢਦਾ ਸੀ, ਪਰ ਮੈਂ ਨਾ ਇਹ ਸੋਚਿਆ ਸੀ ਮੈਂ ਕਿਹਾ ਭਾਬੀ ਸੁਧਰ ਗਈ, ਪਰ ਦੇਖ ਲਾ ਮਾਸੀ, ਭਾਬੀ ਨੇ ਫੇਰ ਉਹੀ ਕੰਮ ਕਰਕੇ ਰੱਖਤਾ।
ਹਾਏ ਹਾਏ ਰੱਬਾ, ਮੈਨੂੰ ਕੀ ਪਤਾ ਸੀ, ਮੈਂ ਤਾਂ ਤਾਂ ਹੀ ਇੰਨੀ ਜ਼ਿੰਮੇਵਾਰੀ ਲਈ ਸੀ ਵੀ ਹੁਣ ਉਹ ਸੁਧਰ ਜੂਗੀ। ਮੈਨੂੰ ਕੀ ਪਤਾ ਉਹ ਸਾਰੀ ਉਮਰ ਹੀ ਨਹੀਂ ਸੁਧਰਨੀ ਕਲੈਣੀ। ਮੈਂ ਉਹਦਾ ਕੀ ਕਰਾਂ? ਇੰਨਾ ਸੋਹਣਾ ਪਰਿਵਾਰ ਮਿਲਿਆ, ਇੰਨਾ ਸੋਹਣਾ ਵਧੀਆ ਸਿਆਣਾ ਮੇਰਾ ਜਮਾਈ ਹੈਗਾ। ਹੈਂ ਨਹੀਂ ਉਹਨੂੰ ਤਾਂ ਮੈਂ ਜਮਾਂ ਹੀ ਮਾਰ ਕੇ ਧਰਤੀ, ਇਹ ਮਰ ਕਿਉਂ ਨਾ ਗਈ ਪਰੇ ਜੰਮਦੀ।
ਮਾਸੀ, ਭਾਬੀ ਤਾਂ ਗਈ ਗਈ, ਨਾਲ ਮੇਰਾ ਫਤਿਹ ਵੀ ਲੈ ਗਈ, ਨਾਲੇ ਮੇਰੇ ਵੀਰੇ ਦਾ ਘਰ ਵੀ ਪੱਟਿਆ ਜਾਊਗਾ। ਤੈਨੂੰ ਪਤਾ ਮਾਸੀ, ਰਾਤ ਮੈਨੂੰ ਫੌਜੀ ਦਾ ਫੋਨ ਆਇਆ ਸੀ, ਉਹ ਫਤਿਹ ਬਾਰੇ ਪੁੱਛਦਾ ਸੀ।
ਹਾਂ
ਉਹਨਾਂ ਨੂੰ ਤਾਂ ਮੈਂ ਇਹ ਵੀ ਨਹੀਂ ਦੱਸਿਆ ਕਿ ਮੈਂ ਝੋਲੀ ਪਾਤਾ, ਤੇ ਹੁਣ ਮੈਂ ਉਹਨਾਂ ਨੂੰ ਇਹ ਕਿਹੜੇ ਮੂੰਹ ਨਾਲ ਦੱਸਦੀ ਵੀ ਫਤਿਹ ਨੂੰ ਭਾਬੀ ਲੈ ਗਈ ਕਿਸੇ ਪਾਸੇ।
ਹਾਏ ਤੂੰ ਤਾਂ ਧੀਏ ਬਥੇਰੀ ਸਿਆਣੀ ਐ, ਆ ਵਧੀਆ ਸੋਚਿਆ ਸੀ ਤਾਂ ਤਾਂ ਆਪਦੇ ਭ- ਭਰਾ ਬਾਰੇ। ਹੈਂ ਹੁਣ ਮੈਂ ਆਪਦੀ ਜੰਮੀ ਦਾ ਕੀ ਕਰਾਂ? ਜੇ ਮੈਨੂੰ ਇਹਨਾਂ ਗੱਲਾਂ ਦਾ ਪਤਾ ਹੁੰਦਾ ਮੈਂ ਉਹਨੂੰ ਜੰਮਦੀ ਨੂੰ ਗਲਾ ਗੁੱਠਾ ਦੇ ਕੇ ਕਿਉਂ ਨਾ ਮਾਰਦਾ ਕਲੈਣੀ ਨੂੰ।
ਮਾਸੀ, ਹੁਣ ਮੈਂ ਕੀ ਕਰਾਂ, ਮੇਰੇ ਤੋਂ ਫਤਿਹ ਬਿਨਾਂ ਨਹੀਂ ਰਹਿ ਜਾਂਦਾ।
ਬਸ ਮੇਰੀ ਧੀ, ਕੁਛ ਨਹੀਂ ਹੁੰਦਾ ਆਪਣੇ ਫਤਿਹ ਨੂੰ, ਆਪਾਂ ਉਹਨੂੰ ਪਾਲਾਂਗੇ। ਕੋਈ ਨਹੀਂ, ਆਪਣਾ ਫਤਿਹ ਤਾਂ ਆਪਾਂ ਲਵਾਂਗੇ ਨਾ, ਕਿ ਕੁਛ ਨਹੀਂ ਹੁੰਦਾ, ਆਪਣਾ ਫਤਿਹ ਠੀਕ ਠਾਕ ਹੋਊਗਾ। ਪਰਮਾਤਮਾ ਸੱਚੇ ਪਾਤਸ਼ਾਹ ਫਤਿਹ ਨੂੰ ਵਧੀਆ ਠੀਕ ਠਾਕ ਰੱਖੂਗਾ।
ਮਾਸੀ, ਮੈਂ ਬਾਹਲੀਆਂ ਉਮੀਦਾਂ ਨਾਲ ਆਈ ਸੀ, ਮੈਨੂੰ ਤਾਂ ਐ ਸੀ ਤੁਹਾਡੇ ਕੋਲੇ ਹੋਊਗਾ। ਮੈਨੂੰ ਇਹ ਸੀ ਮੈਂ ਮਾਸੀ ਨੂੰ ਜਾ ਕੇ ਪੁੱਛੂੰ ਵੀ ਭਾਬੀ ਕਿੱਥੇ, ਤੂੰ ਕਹਿ ਦੇਂਗੀ ਅੰਦਰ ਹੀ ਆ, ਪਰ ਮੈਨੂੰ ਨਹੀਂ ਪਤਾ ਸੀ ਤੂੰ ਐਂ ਕਹੇਂਗੀ ਮੈਂ ਇੱਥੇ ਆਈ ਨਹੀਂ।
ਐ ਮੈਂ ਅੰਦਰੀ ਕਿਵੇਂ ਕਹਿਦਾ, ਜੇ ਕਲੈਣੀ ਮੇਰੇ ਕੋਲੇ ਆਈ ਹੁੰਦੀ ਤਾਂ ਮੈਂ ਕਹਿ ਦਿੰਦੀ ਪੁੱਤ ਮੈਂ ਤੈਨੂੰ ਉਹਦੀ ਫੋਨ ਕਰਦੀ, ਮੈਂ ਤਾਂ ਤੈਨੂੰ ਉਹਦੀ ਨਾਲ ਦੀ ਨਾਲ ਦੱਸ ਦਿੰਦੀ।
ਮਾਸੀ, ਹੁਣ ਮੈਂ ਕਿੱਥੇ ਲੱਭਾਂ ਉਹਨਾਂ ਨੂੰ? ਮੈਂ ਭਾਬੀ ਨੂੰ ਕਿੱਥੇ ਲੱਭਾਂ, ਮੈਨੂੰ ਦੱਸ ਦੇ।
ਹਾਏ ਮੈਂ ਕੀ ਦੱਸਾਂ ਪੁੱਤ ਵੀ ਕਿੱਥੇ ਗਈ ਹੋਊਗੀ। ਰੱਬ ਅੱਗੇ ਅਰਦਾਸਾਂ ਕਰ ਵੀ ਕਿਤੇ ਉਹ ਠੀਕ ਠਾਕ ਹੋਣ। ਦੱਸਦੀ ਏ, ਰੋ ਨਾ ਤੂੰ, ਹੈਂ ਮੈਂ ਤੇਰੇ ਲਈ ਕੁਛ ਖਾਣ ਨੂੰ ਬਣਾਉਣੀ ਆ।
ਨਾ ਨਾ ਮਾਸੀ, ਬਸ ਮੈਂ ਚੱਲਦੀ ਆ।
ਨਾ ਨਹੀਂ ਧੀਏ, ਐਂ ਤੂੰ ਕੱਲੀ ਕਿਉਂ ਜਾਂਦੀ ਐ, ਮੈਂ ਤੇਰੇ ਨਾਲ ਜਾਊਂਗੀ, ਕੁਛ ਖਾ ਪੀ ਲੈ ਤੂੰ।
ਨਹੀਂ।
ਦੇਖ ਤੂੰ ਐਂ ਫਿਰਦੀ ਐ ਐਵੇਂ ਜਿਵੇਂ।
ਨਹੀਂ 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 ਮਾਸੀ, ਸਮਝਿਆ ਕਰ, ਮੈਂ ਆਪਦੇ ਫਤਿਹ ਨੂੰ ਨਾ ਆਪੇ ਲੱਭ ਲੂੰਗੀ। ਕੋਈ ਨਹੀਂ, ਤੁਸੀਂ ਆਪਦਾ ਧਿਆਨ ਰੱਖਿਓ।
ਨਹੀਂ ਕੋਈ ਨਹੀਂ ਧੀਏ ਮੈਂ। ਹਾਏ ਮੈਂ ਮਰ ਜਾ, ਹਾਏ ਰੱਬਾ, ਇਹੋ ਜਿਹੀ ਕਲੈਣੀ ਧੀ ਮੈਨੂੰ ਕਿਉਂ ਦਿੱਤੀ ਤੈਂ? ਉਹ ਜੰਮਦੀ ਕਿਉਂ ਨਾ ਮਰ ਗਈ ਪਰੇ। ਜੇ ਮੈਨੂੰ ਐਂ ਪਤਾ ਹੁੰਦਾ ਮੈਂ ਜੰਮਦੀ ਤੇ ਗਲਗੂਠਾ ਦੇ ਦਿੰਦੀ। ਦੇਖਦੀ ਹਾਂ ਫੋਨ ਲਾ ਕੇ ਜੇ ਕੜਮੀ ਨੂੰ ਕਿਤੇ ਲੱਗੂਗਾ। ਮੈਂ ਦੱਸ ਮੈਂ ਮੰਗੇ ਨੂੰ ਕੀ ਮੂੰਹ ਦਿਖਾਉਂਗੀ, ਇੰਨਾ ਵਾਅਦਾ ਕਰਕੇ ਆਈ ਸੀ ਮੈਂ ਤਾਂ ਉਹਦੇ ਨਾਲ। ਹੈਂ ਕੜਮੀਏ, ਪਹਿਲਾਂ ਤੂੰ ਰੱਬ ਜੀ ਨਾ ਬਾਗੀ ਸੀ। ਹਾਏ ਰੱਬਾ, ਮੈਂ ਤਾਂ ਉਦੋਂ ਮਸਾਂ ਤੇਰਾ ਹੱਲ ਕਰਿਆ ਸੀ, ਮਸਾਂ ਤੈਨੂੰ ਛੱਡ ਕੇ ਆਈ ਸੀ। ਹਾਏ ਮੈਂ ਮਰ ਜਾ, ਮੈਂ ਮੰਗੇ ਤੇ ਕਿਵੇਂ ਮੱਥੇ ਲੱਗੂੰਗੀ? ਐਡੇ ਐਡੇ ਵਾਅਦੇ ਕਰਕੇ ਆਈ ਸੀ ਮੈਂ ਤਾਂ, ਤੇਰੀਆਂ ਜ਼ਿੰਮੇਦਾਰੀਆਂ ਲੈ ਕੇ ਆਈ ਸੀ ਕੜਮੀਏ। ਹਾਏ ਮੈਂ ਮਰ ਜਾ, ਫੋਨ ਤਾਂ ਬੰਦ ਆਈ ਜਾਂਦਾ ਹੈ। ਹਾਏ ਰੱਬਾ, ਮੈਂ ਉਹਨੂੰ ਕਿੱਥੇ ਦੇਖਾਂ ਹੁਣ, ਕਿੱਥੇ ਭੱਜ ਭਾਲਾਂ ਉਹਨੂੰ, ਕਿਹਨੂੰ ਮੈਂ ਪੁੱਛਾਂ? ਹਾਏ ਰੱਬਾ, ਨਹੀਂ ਕਿਵੇਂ ਜਵਾਕੜੀ ਤੜਫਦੀ ਫਿਰਦੀ ਐ, ਨਾਲ ਤੂੰ ਜਵਾਕ ਨੂੰ ਲੈ ਗਈ। ਹਾਏ ਕਲੈਣੀ ਐ ਤੂੰ ਮਰ ਜੇ ਹੀ ਜੀ, ਤੂੰ ਜਵਾਕ ਨੂੰ ਤਾਂ ਨਾਲ ਨਾ ਲਿਜਾਂਦੀ, ਉਹਨੂੰ ਜਵਾਕੜੀ ਨੂੰ ਤਾਂ ਨਾ ਤੜਫਾਉਂਦੀ। ਪਤਾ ਨਹੀਂ ਕਿੱਥੇ ਕਿੱਥੇ ਜਵਾਕ ਤੜਫਦੇ ਫਿਰਦੇ ਹੋਣਗੇ। ਹਾਏ ਹਾਏ ਰੱਬਾ।
ਹਾਏ ਵੇ ਰੱਬਾ, ਇੱਕੋ ਇੱਕ ਉਮੀਦ ਸੀ ਕਿ ਇੱਥੇ ਹੋਊਗੀ ਭਾਬੀ, ਪਰ ਤੂੰ ਤਾਂ ਮੇਰੀ ਉਹ ਵੀ ਉਮੀਦ ਤੋੜ ਕੇ ਰੱਖਤੀ। ਹੁਣ ਮੈਂ ਕਿੱਥੇ ਲੱਭਾਂ ਆਪਦੇ ਫਤਿਹ ਨੂੰ? ਕਿਤੋਂ ਜਾ ਕੇ ਭੀਖ ਮੰਗਾ ਕਿ ਮੇਰਾ ਫਤਿਹ ਮੋੜ ਦੋ? ਕਿਹੜੇ ਰਾਹ ਤੇ ਜਾਵਾਂ ਮੈਂ? ਰੱਬਾ, ਤੂੰ ਹੀ ਕੋਈ ਸਹਾਰਾ ਦੇ ਦੇ ਮੈਨੂੰ, ਕਿੱਥੇ ਜਾਵਾਂ ਮੈਂ?
ਨੇਹਾ ਦਾ ਵੀ ਕੁਛ ਨਹੀਂ ਪਤਾ ਲੱਗਿਆ, ਸਾਰਾ ਦਿਨ ਟੱਪ ਗਿਆ। ਹੁਣ ਤੱਕ ਤਾਂ ਉਹਨੇ ਆ ਜਾਣਾ ਸੀਗਾ, ਨਾ ਉਹਦਾ ਫੋਨ ਲੱਗਦਾ ਗਾ। ਪਤਾ ਨਹੀਂ ਗਈ ਕਿੱਥੇ ਹੈ। ਫੋਨ ਆ ਗਿਆ ਸੀਰਤ ਦੀ ਬੇਬੇ ਦਾ ਫੋਨ। ਹੈਲੋ।
ਹੈਲੋ, ਹਾਂ ਮੰਗੇ ਪੁੱਤ, ਤੂੰ ਠੀਕ ਹੈ?
ਹਾਂ ਬੇਬੇ, ਹਾਂ ਬੇਬੇ, ਮੈਂ ਤਾਂ ਠੀਕ ਹੈ।
ਤੇ ਨੇਹਾ ਆ ਗਈ ਤੇ ਇੱਥੇ ਤੇਰੇ ਕੋਲੇ? ਉਹ ਮੇਰੇ ਕੋਲੇ ਆਈ ਸੀ।
ਅੱਛਾ, ਨੇਹਾ ਤੁਹਾਡੇ ਕੋਲੇ ਆਈ ਸੀਗੀ?
ਹਾਂ ਪੁੱਤ, ਨੇਹਾ ਪੁੱਛਣ ਆਈ ਸੀ ਵੀ ਇੱਥੇ ਸੀਰਤ ਤਾਂ ਨਹੀਂ ਆਈ, ਵੀ ਉਰੇ ਤਾਂ ਸੀਰਤ ਆਈ ਨਹੀਂ, ਕੀ ਗੱਲਬਾਤ ਹੈ ਪੁੱਤ, ਮੈਨੂੰ ਤੂੰ ਦੱਸ।
ਸੀਰਤ ਤੁਹਾਡੇ ਕੋਲੇ ਆਈ ਨਹੀਂ ਬੇਬੇ?
ਨਾ ਪੁੱਤ, ਇਹ ਤਾਂ ਜਿੱਦੇ ਦੀ ਮੈਂ ਤੇਰੇ ਕੋਲ ਛੱਡ ਕੇ ਗਈ ਆਂ, ਮੈਨੂੰ ਤਾਂ ਉਹ ਮਿਲੀ ਨਹੀਂ ਉਦੋਂ ਮੁੜ ਕੇ, ਨਾ ਮੇਰੇ ਕੋਲੇ ਆਈ ਹੈ।
ਸੀਰਤ ਤਾਂ ਬੇਬੇ ਕੱਲ੍ਹ ਦੀ ਗਈ ਹੈਗੀ, ਪਰ ਨਾ ਉਹਦਾ ਕੋਈ ਫੋਨ ਲੱਗਦਾ ਗਾ। ਮੈਂ ਤੁਹਾਡਾ ਵੀ ਫੋਨ ਬਹੁਤ ਲਾਇਆ ਸੀਗਾ, ਤੁਹਾਡਾ ਫੋਨ ਵੀ ਨਹੀਂ ਲੱਗਿਆ।
ਨਾ ਪੁੱਤ, ਮੇਰਾ ਫੋਨ ਤਾਂ ਚੱਲਦਾ ਸੀ, ਮੈਂ ਵੀ ਸੀਰਤ ਨੂੰ ਫੋਨ ਲਾਇਆ ਸੀ, ਮੇਰਾ ਫੋਨ ਵੀ ਨਹੀਂ ਲੱਗਿਆ ਹੈਗਾ। ਤੇ ਵੀ ਨੇਹਾ ਵੀ ਮੈਥੋਂ ਉਹਦੀ ਜਲਦੀ ਜਲਦੀ ਚ ਵਗ ਗਈ, ਵੀ ਮੈਨੂੰ ਤਾਂ ਇੰਨੀ ਗੱਲ ਦੱਸ ਕੇ ਗਈ ਹੈ ਵੀ ਫਤਿਹ ਨੂੰ ਨਾਲ ਲੈ ਗਈ, ਉਹ ਭਾਲਦੀ ਫਿਰਦੀ ਸੀ।
ਬੇਬੇ ਦੇਖ, ਮੈਂ ਉਹਦੇ ਤੇਰੇ ਕਹਿਣ 'ਤੇ ਸੀਰਤ ਨੂੰ ਰੱਖਿਆ ਸੀਗਾ ਅਤੇ ਤੁਸੀਂ ਕਹਿੰਦੇ ਸੀ ਸਾਡੀ ਜ਼ਿੰਮੇਵਾਰੀ ਹੈ, ਪਰ ਨਹੀਂ, ਮੈਂ ਉਹਦੇ ਨਾਲ ਉਹਨੂੰ ਘਰੇ ਨਹੀਂ ਵਾੜਨਾ ਸੀਗਾ, ਪਰ ਮੈਂ ਤੁਹਾਡੇ ਉਮਰ ਦੀ ਲਿਹਾਜ਼ ਕਰਕੇ ਉਹਨੂੰ ਰੱਖ ਲਿਆ ਸੀਗਾ।
ਹਾਂ ਪੁੱਤ,
ਉਹਨੇ ਹੁਣ ਸਾਡੇ ਨਾਲ ਨਾ ਬਹੁਤ ਮਾੜੀ ਕੀਤੀ ਹੈਗੀ।
ਹਾਂ ਪੁੱਤ, ਸ਼ਾਬਾਸ਼ ਏ ਤੇਰੇ, ਤੈਂ ਮੇਰੀ ਉਮਰ ਦੀ ਲਿਹਾਜ਼ ਰੱਖੀ, ਆਪਣੀ ਰਿਸ਼ਤੇਦਾਰੀ ਰਹਿ ਗਈ। ਦੇਖ ਪੁੱਤ, ਮੇਰਾ ਤਾਂ ਇਹਦੇ ਵਿੱਚ ਕੋਈ ਕਸੂਰ ਨਹੀਂ, ਮੈਂ ਤਾਂ ਹੁਣ ਚੰਗੀ ਭਲੀ ਨੂੰ ਇੰਨੀ ਤਾੜ ਕੇ ਛੱਡ ਕੇ ਗਈ ਸੀ, ਮੈਨੂੰ ਕੀ ਪਤਾ ਸੀ ਉਹਦਾ ਕਲ ਮੂੰਹੀ ਦਾ ਵੀ ਉਹ ਦੁਬਾਰੇ ਆਪਣੇ ਨਾਲ ਐਂ ਕਰੂਗੀ। ਦੇਖ ਪੁੱਤ, ਮੈਂ ਅੱਜ ਵੀ ਤੇਰੇ ਨਾਲ ਆਂਗੀ, ਠੀਕ ਹੈ? ਉਹ ਮੇਰੀ ਕੁਛ ਨਹੀਂ ਲੱਗਦੀ, ਆਪਾਂ ਉਹਦੀ ਭਾਲ ਕਰਦੇ ਆਂ ਰਲ ਮਿਲ ਕੇ।
ਉਹ ਬੇਬੇ, ਨਹੀਂ ਤਾਂ ਮੈਂ ਭਾਲ ਵੀ ਨਾ ਕਰਦਾ ਉਹਦੀ। ਗੱਲ ਕਰ, ਮੈਨੂੰ ਨਾ ਹੁਣ ਨੇਹਾ ਕੰਨੀ ਦੇਖ ਕੇ ਵੀ ਉਹਦਾ ਜਵਾਕ ਲੈ ਗਈ ਤਾਂ ਭਾਲਣਾ ਪਊ, ਨਹੀਂ ਉਹ ਕਿਸੇ ਮਰਜ਼ੀ ਖੂਹ 'ਚ ਧੱਕੇ ਖਾਵੇ, ਮੈਂ ਨਹੀਂ ਉਹਦੇ ਮਗਰ ਜਾਣਾ ਸੀਗਾ।
ਹਾਂ ਪੁੱਤ, ਇਹ ਤਾਂ ਹੈਗਾ ਹੀ ਹੈ, ਪਰ ਆਪਾਂ ਨੂੰ ਹੁਣ ਫਤਿਹ ਦੀ ਖਾਤਰ ਤਾਂ ਦੇਖੋ ਉਹਦੀ ਭਾਲ ਟੋਲ ਕਰਨੀ ਪਊਗੀ ਨਾ। ਪਰ ਮੈਂ ਵੀ ਸਾਰੀਆਂ ਰਿਸ਼ਤੇਦਾਰੀਆਂ 'ਚ ਫੋਨ ਕਰਕੇ ਪੁੱਛ ਲਏ, ਕਿਤੇ ਨਹੀਂ ਹੈਗੀ ਉਹ ਤਾਂ ਇੱਧਰ ਤਾਂ ਸਾਡੇ ਕਨੀ ਤਾਂ, ਤੇ ਮੈਂ ਉਹਦਾ ਫੋਨ ਵੀ ਟਰਾਈ ਕਰੀ ਜਾਂਦੀ ਆ, ਉਹਦਾ ਫੋਨ ਵੀ ਨਹੀਂ ਲੱਗਦਾ ਹੈਗਾ।
ਪਤਾ ਨਹੀਂ ਬੇਬੇ, ਉਹ ਮੇਰੇ ਨਾਲ ਇੰਨੀ ਮਾੜੀ ਕਿਉਂ ਕਰਦੀ ਹੈ। ਮੈਂ ਉਹਦੀ ਗਲਤੀ ਹਰ ਵਾਰ ਮਾਫ ਕਰ ਦਿੰਦਾ, ਪਰ ਫਿਰ ਵੀ ਉਹ ਸਮਝਦੀ ਨਹੀਂ ਹੈਗੀ।
ਹਾਂ ਪੁੱਤ, ਤੇਰੇ ਨਾਲ ਤਾਂ ਮਾੜੀ ਕਰਦੀ ਕਰਦੀ ਹੈ, ਸਾਡੇ ਨਾਲ ਕਿਹੜਾ ਪੁੱਤ ਚੰਗੀ ਹੁੰਦੀ ਹੈ। ਦੇਖ, ਜਿੱਦਾਂ ਦੀ ਜੰਮੀ ਹੈ ਉਦੋਂ ਦੀ ਚੰਦਰੀ ਐਂ ਕਰਦੀ ਹੈ, ਖਬਰਾਂ ਕਿਹੜੇ ਯੁੱਗ ਦਾ ਬਦਲਾ ਲੈਂਦੀ ਹੈ ਪੁੱਤ ਉਹ ਆਪਾਂ ਤੋਂ। ਤੇ ਮੇਰੀ ਕਿਹੜਾ ਇਹਦੇ ਵਿੱਚ ਸ਼ਾਬਾਸ਼ ਹੈ ਪੁੱਤ, ਮੇਰਾ ਤਾਂ ਉਦੋਂ ਵੀ ਜ਼ਿਆਦਾ ਮੂੰਹ ਕਾਲਾ ਹੈਗਾ।
ਪਰ ਬੇਬੇ, ਜੇ ਉਹਦੀ ਕੋਈ ਮੇਰੇ ਨਾਲ ਦੁਸ਼ਮਣੀ ਹੈ ਨਾ, ਉੱਥੇ ਠੀਕ ਸੀਗਾ, ਪਰ ਉਹਨੇ ਮੇਰੀ ਭੈਣ ਦਾ ਵੀ ਘਰ ਉਜਾੜਤਾ ਹੋਣਾ।
ਮੈਂ ਹੁਣ ਉਹਨੂੰ ਕਦੇ ਵੀ ਮਾਫ ਨਹੀਂ ਕਰੂੰਗਾ, ਮੈਂ ਉਹਨੂੰ ਘਰੇ ਨਹੀਂ ਵੜਨ ਦਿੰਦਾ ਹੈਗਾ। ਬਸ ਫਤਿਹ ਆ ਜੇ ਕਿਰਾ, ਮੈਂ ਉਹਦੀ ਧੱਕੇ ਮਾਰ ਕੇ ਨਾ ਉਹਨੂੰ ਬਾਹਰ ਕੱਢ ਦੂੰ ਘਰੋਂ।
ਹਾਂ ਪੁੱਤ, ਮੈਂ ਤਾਂ ਉਹਦੇ ਵੀ ਤੁਹਾਡੇ ਨਾਲ ਸੀ ਤੇ ਅੱਜ ਵੀ ਤੁਹਾਡੇ ਨਾਲ ਆ। ਪੁੱਤ, ਉਹ ਮੇਰੀ ਕੁਛ ਨਹੀਂ ਲੱਗਦੀ। ਆਪਾਂ ਫਤਿਹ ਦੇ ਮਾਰਿਆਂ ਨੂੰ ਤਾਂ ਉਹਦੀ ਭਾਲ ਟੋਲ ਕਰਨੀ ਪਊਗੀ ਨਾ। ਆਪਾਂ ਨੂੰ ਫਤਿਹ ਤਾਂ ਚਾਹੀਦਾ ਹੀ ਹੈ। ਉਹ ਕਲਮੂਹੀ ਕਿਤੇ ਮਰਜ਼ੀ ਜਾਵੇ, ਮੈਂ ਵੀ ਨਹੀਂ ਉਹਨੂੰ ਬੁਲਾਉਂਦੀ।
ਚੱਲ ਚੱਲ ਬੇਬੇ, ਐਂ ਦੱਸ, ਨੇਹਾ ਕਿੰਨੇ ਕੁ ਟਾਈਮ ਹੋ ਗਿਆ ਤੁਰੀ ਨੂੰ ਇੱਥੋਂ?
ਨੇਹਾ ਨੂੰ ਤਾਂ ਵਾਹਵਾ ਚਿਰ ਹੋ ਗਿਆ ਪੁੱਤ, ਅੱਧਾ ਪੌਣਾ ਘੰਟਾ ਹੋ ਗਿਆ ਗਈ ਨੂੰ। ਮੈਂ ਉਹਨੂੰ ਬਹੁਤ ਜ਼ੋਰ ਲਾਇਆ ਵੀ ਮੈਂ ਤੇਰੇ ਨਾਲ ਚੱਲਦੀ ਆ, ਉਹ ਮੈਨੂੰ ਵੀ ਨਾਲ ਨਹੀਂ ਲੈ ਕੇ ਗਈ।
ਹੋਰ ਬੇਬੇ, ਨੇਹਾ ਵੀ ਮੈਨੂੰ ਦੱਸ ਕੇ ਨਹੀਂ ਗਈ, ਮੈਂ ਸਵੇਰ ਦਾ ਭਾਲੀ ਜਾਂਦਾ ਗਾ, ਨਾ ਮੈਂ ਬਾਹਰ ਅੰਦਰ ਜਾ ਸਕਦਾ ਉਹਨਾਂ ਚਿਰ।
ਅੱਛਾ।
ਮੈਂ ਨੇਹਾ ਨੂੰ ਡਿੱਕੀ ਜਾਂਦਾ ਸੀਗਾ।
ਪੁੱਤ, ਮੈਂ ਤਾਂ ਉਹਨੂੰ ਬਹੁਤ ਕਿਹਾ ਸੀ, ਜੇ ਮੈਂ ਹਾਂ ਇਹਨੂੰ ਪਤਾ ਹੁੰਦਾ ਮੈਂ ਨਾਲ ਹੀ ਆ ਜਾਂਦੀ ਉਹਦੇ। ਹੁਣ ਮੈਨੂੰ ਵੀ ਐਂ ਦੱਸ ਕੇ ਤਾਂ ਗਈ ਨਹੀਂ, ਕਾਹਲੀ ਕਾਹਲੀ ਚ ਛੇਤੀ ਵਗ ਗਈ ਉਹ।
ਠੀਕ ਹੈ, ਚੱਲ ਬੇਬੇ ਕੋਈ ਨਾ, ਬਸ ਮੈਂ ਨੇਹਾ ਨੂੰ ਦੇਖਦਾ, ਫਿਰ ਆਉਂਦੀ ਹੋਊਗੀ ਕਿਤੇ।
ਠੀਕ ਹੈ ਪੁੱਤ, ਫਿਰ ਮੈਨੂੰ ਦੱਸੀ ਪੁੱਤ ਜਦੋਂ ਘਰੇ ਆ ਗਈ ਨੇਹਾ।
ਠੀਕ ਹੈ। ਹਾਂ ਕੋਈ ਨਾ, ਜੇ ਤੁਹਾਨੂੰ ਸੀਰਤ ਦਾ ਪਤਾ ਲੱਗਾ ਤਾਂ ਸਾਨੂੰ ਜ਼ਰੂਰ ਦੱਸਿਓ।
ਹਾਂ, ਜਦੋਂ ਵੀ ਮੈਨੂੰ ਸੀਰਤ ਦਾ ਪਤਾ ਲੱਗ ਗਿਆ, ਉਹਦੀ ਮੈਂ ਤੈਨੂੰ ਕੋਲੇ ਆਉਂਗੀ, ਮੈਂ ਤੈਨੂੰ ਫੋਨ ਕਰੂੰਗੀ, ਨਹੀਂ ਮੈਂ ਲੈ ਕੇ ਆਊਂ ਤੇਰੇ ਕੋਲ ਉਹਦੀ ਗੁੱਤਨੀ ਫੜ ਕੇ।
ਠੀਕ ਹੈ।
ਹਾਂ ਪੁੱਤ, ਚੰਗਾ ਠੀਕ ਹੈ, ਆਪਦਾ ਧਿਆਨ ਰੱਖੀ। ਲੈ ਦੱਸ, ਹਾਏ ਚੰਦਰੀਏ, ਕਿੱਡਾ ਸਿਆਣਾ ਮੁੰਡਾ ਮਿਲਿਆ ਤੈਨੂੰ, ਕਿੱਡੀ ਸਿਆਣੀ ਉਹ ਕੁੜੀ ਐ ਨੇਹਾ। ਨੀ ਕਿੰਨਾ ਚੰਦੀਏ ਕਿ ਪਰਿਵਾਰ ਤੈਨੂੰ ਕਿੰਨਾ ਵਧੀਆ ਮਿਲਿਆ ਸੀ। ਇਹ ਕਲਮੂਹੀਏ, ਕਿਉਂ ਤੂੰ ਸਾਡਾ ਮੂੰਹ ਕਾਲਾ ਕਰੀ ਜਾਨੀ ਐ? ਪਹਿਲਾਂ ਦੀ ਪਹਿਲਾਂ ਤੂੰ ਸਾਡਾ ਮੂੰਹ ਕਾਲਾ ਕਰਤਾ। ਹਾਏ ਰੱਬਾ, ਇਹੋ ਜਿਹੀ ਕਲੈਣੀ ਧੀ ਨਾਲੋਂ ਤਾਂ ਮੈਨੂੰ ਕੋਈ ਪੁੱਤ ਦੇ ਦਿੰਦਾ। ਹਾਏ ਹਾਏ, ਮੈਨੂੰ ਆਹ ਦੁੱਖ ਤਾਂ ਨਾ ਹੁੰਦਾ, ਲੋਕਾਂ ਦੀ ਬਦਨਾਮੀ ਤਾਂ ਨਾ ਖੱਟਦੀ ਮੈਂ। ਇਵੇਂ ਜਿਵੇਂ ਤੜਫਦਾ ਤਾਂ ਉਹਦਾ ਪਿਓ ਵਗ ਗਿਆ। ਇਦੋਂ ਤਾਂ ਜੇ ਮੇਰੇ ਪੁੱਤ ਹੁੰਦਾ, ਚਾਹੇ ਨਸ਼ੇੜੀਓ ਹੀ ਹੁੰਦਾ, ਮੈਨੂੰ ਐਡਾ ਦੁੱਖ ਤਾਂ ਨਹੀਂ ਸੀਗਾ। ਕੀ ਮੈਂ ਬਾਹਰ ਮੂੰਹ ਕੋਲ ਦਿਖਾਉਣ ਜੋਗਰੀ ਨਹੀਂ ਕਿਸੇ ਨੂੰ ਹੈਗੀ। ਕੀ ਮੂੰਹ ਲੈ ਕੇ ਮੈਂ ਬਾਹਰ ਜਾਵਾਂ, ਕੀ ਮੂੰਹ ਲੈ ਕੇ ਮੈਂ ਮੰਗੇ ਕੋਲੇ ਜਾਵਾਂ? ਕਿਵੇਂ ਉਹ ਜਵਾਕ ਤੜਫਦਾ ਫਿਰਦਾ। ਚੰਦਰੀਏ, ਕਿੱਡੀ ਸਿਆਣੀ ਕੁੜੀ ਆ ਉਹ, ਤੇਰੀ ਝੋਲੀ ਵੀ ਭਰਤੀ ਉਹਨੇ ਵੀ ਚੱਲ ਮੇਰੇ ਭਰਾ ਦਾ ਘਰ ਵਸ ਰਹੇ। ਹਾਏ ਕੜਮੀਏ, ਤੂੰ ਕੁਛ ਵੀ ਨਹੀਂ ਸੋਚਦੀ। ਤੂੰ ਮੇਰੇ ਕਨੀ ਤਾਂ ਸੋਚ ਲੈਂਦੀ, ਜੇ ਉਹਨਾਂ ਕਨੀ ਨਹੀਂ ਸੋਚਣਾ। ਮੇਰੀ ਮੇਰੀ ਮਾਂ ਬੁੜੀ ਐ, ਕੀ ਮੈਂ ਧੱਕੇ ਖਾਂਦੀ ਫਿਰਦੀ ਆ, ਮੈਂ ਕੀ ਤੜਫਦੀ ਫਿਰਦੀ ਆ।
ਨੇਹਾ ਆ ਗਈ। ਨੇਹਾ,
ਹਾਂ ਵੀਰੇ।
ਤੂੰ ਦੱਸ ਕੇ ਤਾਂ ਵਗ ਜਾਂਦੀ ਮੈਨੂੰ।
ਵੀਰੇ, ਮੇਰਾ ਫਤਿਹ ਕਿੱਥੇ ਆ? ਮੈਨੂੰ ਮੇਰਾ ਫਤਿਹ ਲਿਆ ਦੇ।
ਭੈਣੇ, ਮੈਥੋਂ ਨਾ ਤੇਰੀ ਇਹ ਹਾਲਤ ਦੇਖੀ ਨਹੀਂ ਜਾਂਦੀ, ਪਰ ਮੈਂ ਵੀ ਕੀ ਕਰਾਂ? ਮੈਂ ਸਾਰੇ ਕਿਤੇ ਪਤਾ ਕਰ ਲਿਆ, ਫੋਨ ਕਰ ਕਰਕੇ ਪੁੱਛ ਲਿਆ, ਕਿਤੇ ਵੀ ਕੁਛ ਨਹੀਂ ਪਤਾ ਲੱਗਿਆ ਸੀਰਤ ਦਾ।
ਵੀਰੇ, ਮੈਂ ਇਹੋ ਜਿਹਾ ਕੀ ਗੁਨਾਹ ਕੀਤਾ ਸੀ ਜਿਹੜਾ ਭਾਬੀ ਮੈਨੂੰ ਸਜ਼ਾ ਤੇ ਸਜ਼ਾ ਹੀ ਦੇਈ ਜਾਂਦੀ ਹੈਗੀ? ਚਾਰ ਦਿਨ ਵਧੀਆ ਰਹਿੰਦੀ ਆ, ਉਹ ਤੋਂ ਬਾਅਦ ਫੇਰ ਮੈਨੂੰ ਦੁੱਖ ਦੇਣ ਲੱਗ ਜਾਂਦੀ ਆ। ਮੈਂ ਇਹੋ ਜਿਹੀ ਕਿਹੜੀ ਗਲਤੀ ਕਰਤੀ ਸੀ? ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦੀ ਹੈਗੀ। ਮੈਂ ਇਹ ਗਲਤੀ ਕੀਤੀ ਆ ਵੀ ਮੈਂ ਆਪਦੇ ਪੇਕੇ ਨਾਲ ਕਿਉਂ ਵਰਤ ਰਹੀ ਹੈਗੀ? ਮੈਂ ਤਾਂ ਜ਼ਮੀਨ ਵੀ ਤੁਹਾਨੂੰ ਦੇਣ ਤੀ ਸੀਗੀ, ਫਿਰ ਵੀ ਮੇਰੀ ਕੀ ਗਲਤੀ ਆ?
ਨੇਹਾ, ਮੈਂ ਤੇਥੋਂ ਜ਼ਮੀਨ ਮੰਗੀ ਹੈ?
ਵੀਰੇ, ਮੈਂ ਕੀ ਕਰਾਂ? ਮੈਨੂੰ ਤੂੰ ਹੀ ਦੱਸ ਦੇ। ਮੇਰਾ ਮੈਨੂੰ ਫਤਿਹ ਲਿਆ ਦੋ ਬਸ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਵੀਰੇ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਮੈਂ ਕੀ ਕਰਾਂ, ਮੈਂ ਤੈਨੂੰ ਕੀ ਦੱਸਾਂ। ਮੈਂ ਤਾਂ ਆਪ ਫਸ ਗਿਆ ਇਹ ਗੱਲ ਤੇ, ਸਾਰੇ ਕਿਤੇ ਪੁੱਛ ਲਿਆ, ਪਰ ਤੂੰ ਤਾਂ ਮੈਨੂੰ ਦੱਸ ਕੇ ਵਗ ਜਾਂਦੀ ਜੇ ਬੇਬੇ ਕੋਲ ਜਾਣਾ ਸੀਗਾ, ਮੈਂ ਤੈਨੂੰ ਆਪ ਲੈ ਚੱਲਦਾ, ਆਪਾਂ ਨਾਲੇ ਕਿਤੇ ਹੋਰ ਪਤਾ ਕਰ ਲੈਂਦੇ।
ਵੀਰੇ, ਮੈਨੂੰ ਐ ਸੀ ਬੇਬੇ ਨੇ ਫੋਨ ਹੀ ਨਾ ਚੱਕਿਆ, ਮੈਨੂੰ ਐ ਸੀ ਵੀ ਭਾਬੀ ਉੱਥੇ ਹੀ ਹੋਊਗੀ। ਜਦੋਂ ਮੈਂ ਬੇਬੇ ਕੋਲੇ ਗਈ, ਬੇਬੇ ਨੇ ਤਾਂ ਮੈਨੂੰ ਸਾਫ਼ ਇਨਕਾਰ ਹੀ ਕਰਤਾ ਕਿ ਇਹ ਗੱਲ ਦਾ ਤਾਂ ਸਾਨੂੰ ਕੁਝ ਪਤਾ ਹੀ ਨਹੀਂ ਹੈਗਾ।
ਮੇਰੇ ਕੋਲ ਹੀ ਫੋਨ ਆ ਗਿਆ ਸੀਗਾ ਨੇਹਾ ਬੇਬੇ ਦਾ, ਉਹਨੇ ਦੱਸਿਆ ਮੈਨੂੰ ਵੀ ਨੇਹਾ ਮੇਰੇ ਕੋਲੇ ਆਈ ਸੀਗੀ। ਚੱਲ ਤੂੰ ਹੁਣ ਫਿਕਰ ਨਾ ਕਰ, ਕੋਈ ਨਾ, ਮੈਨੂੰ ਮੈਂ ਆਪ ਭਾਲ ਕੇ ਲਿਆਊਂ, ਪਰ ਤੂੰ ਘਰੇ ਰਹੀਂ, ਠੀਕ ਹੈ? ਬਸ ਕਿ ਆਪਾਂ ਨੂੰ ਫਤਿਹ ਮਿਲ ਜੇ, ਮੁੜ ਕੇ ਆਪਾਂ ਉਹਨੂੰ ਨਾ ਘਰੇ ਨਹੀਂ ਵੜਨ ਦਿੰਦੇ ਹੈਗੇ।
ਠੀਕ ਹੈ ਵੀਰੇ।
ਜਾਂ ਤੂੰ ਰੈਸਟ ਕਰ ਲੈ ਜਾ ਕੇ ਹੁਣ।
ਹੁਣ ਨਹੀਂ ਮੈਂ ਤੈਨੂੰ ਇਹ ਗੱਲ ਕਹਿੰਦੀ ਵੀ ਭਾਬੀ ਨੂੰ ਤੂੰ ਘਰੇ ਰੱਖ ਲਾ, ਕਿਉਂਕਿ ਭਾਬੀ ਪਹਿਲਾਂ ਮੈਨੂੰ ਹੀ ਦੁੱਖ ਦਿੰਦੀ ਸੀ ਇਕੱਲੀ ਨੂੰ, ਪਰ ਹੁਣ ਤਾਂ ਨਾਲ ਨਾਲ ਤੈਨੂੰ ਵੀ ਦੁੱਖ ਦੇਣ ਲੱਗ ਗਈ। ਮੇਰੇ ਤੋਂ ਇਹ ਚੀਜ਼ ਬਰਦਾਸ਼ਤ ਨਹੀਂ ਹੁੰਦੀ।
ਕੋਈ ਨਾ, ਇੱਕ ਵਾਰੀ ਪਤਾ ਲੱਗ ਜਾਂਦਾ ਸੀਰਤ ਦਾ, ਫਿਰ ਦੇਖੀ ਉਹਦਾ ਕੀ ਹਾਲ ਕਰਦੇ ਆਂਗੇ।
ਕਿੱਥੇ ਲੱਗੀ ਭਾਬੀ ਤੂੰ? ਹੈਲੋ, ਫਤਿਹ, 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 ਫਤਿਹ ਵੀਰੇ। ਫਤਿਹ ਵੀਰੇ, ਜਲਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ ਤੇ ਤੁਸੀਂ ਸਾਡਾ ਆਹ ਵਾਲਾ ਐਪੀਸੋਡ ਦੇਖ ਚੁੱਕੇ ਹੋਵੋਗੇ। ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੈਲ ਆਈਕਨ ਜ਼ਰੂਰ ਦਬਾਉਣੀ ਹੈਗੀ ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਤੇ ਪਹਿਲਾਂ ਹੀ ਆ ਜਾਇਆ ਕਰਨ। Thank you so much.